ਕਿ ਧੀਆਂ ਹੁੰਦੀਆਂ ਨੇ ਨੀਹਾਂ ਘਰ ਦੀਆਂ, ਕਿ ਧੀਆਂ ਹੁੰਦੀਆਂ ਨੇ ਨੀਹਾਂ ਘਰ ਦੀਆਂ, ਕਿ ਇਹਨਾਂ ਨੀਹਾਂ ਨੂੰ ਹੀ ਢਾਹ ਦਿਓਗੇ। ਕਿੰਜ ਉਸਾਰੋਗੇ ਮੰਜ਼ਲ, ਕਿੰਜ ਉਸਾਰੋਗੇ ਮੰਜ਼ਲ ਰਿਸ਼ਤਿਆਂ ਦੇ ਫਲਸਫੇ ਦੀ, ਜੇ ਧੀਆਂ ਹੀ ਮਾਰ ਮੁਕਾ ਦਿਓਗੇ, ਜੇ ਧੀਆਂ ਹੀ ਮਾਰ ਮੁਕਾ ਦਿਓਗੇ।
ਧੀਆਂ ਦੀ ਲੋਹੜੀ ਇਸ ਲਈ ਮਨਾਈ ਜਾਂਦੀ ਹੈ ਕਿ ਜਿਹੜਾ ਸਾਡਾ ਸਮਾਜ ਦੇ ਵਿੱਚ ਇੱਕ ਮਾਈਂਡਸੈਟ ਹੈਗਾ ਕਿ ਧੀਆਂ ਨੂੰ ਜਿਹੜਾ ਅ, ਘੱਟ ਸੋਚਿਆ ਜਾਂਦਾ ਹੈ, ਉਹ ਬਦਲਾਅ ਲਈ ਜਿਹੜੀ ਹੈਗੀ ਆ ਧੀਆਂ ਦੀ ਲੋਹੜੀਆਂ ਦਾ ਕ੍ਰਮ ਜਿਹੜਾ ਵਾਰ ਆਪਾਂ ਜਾਂ ਪੂਰੇ ਸਾਲ ਇਹਨੂੰ ਕਰਦੇ ਹਾਂ ਤੇ ਧੀਆਂ ਦੀ ਲੋਹੜੀ ਸਪੈਸ਼ਲੀ ਆਪਾਂ ਜਿਹੜਾ ਹੈ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ।
ਮੈਂ ਧੰਨਵਾਦ ਕਰਦੀ ਹਾਂ ਸਾਡੇ ਡਿਪਾਰਟਮੈਂਟ ਦਾ, ਜਿਹੜੇ ਕਿ ਹਰ ਸਾਲ ਧੀਆਂ ਦੀ ਲੋਹੜੀ ਜਿਹੜੀ ਕਿ ਇਸੇ ਹੀ ਤਰ੍ਹਾਂ ਧੂਮਧਾਮ ਨਾਲ ਮਨਾਉਂਦੇ ਨੇ।
ਇਹ ਧੀਆਂ ਤੇ ਅਹ, ਪੁੱਤਰਾਂ ਨੂੰ ਇੱਕ ਸਮਾਨ ਜਿਹੜਾ ਹੈਗਾ ਲੋਹੜੀ ਮਨਾਈ ਦੇਣੀ ਚਾਹੀਦੀ ਹੈਗੀ ਆ।
ਵਾਲਿਓ ਦੁਨੀਆ ਵਾਲਿਓ, ਹੁੰਦੀ ਪੁੱਤਾਂ ਬਰਾਬਰ ਦੀ। ਸੁਣ ਲਵੇ ਦੁਨੀਆ ਵਾਲਿਓ, ਸੁਣ ਲਵੇ ਦੁਨੀਆ ਵਾਲਿਓ, ਹੁੰਦੀ ਪੁੱਤਾਂ ਬਰਾਬਰ ਦੀ। ਜੱਗ ਜਨਣੀ ਨੂੰ ਨਾ ਕੁੱਖ ਵਿੱਚ ਮਾਰੋ, ਨਾ ਕੁੱਖ ਵਿੱਚ ਮਾਰੋ ਜੀ, ਹੁੰਦੀ ਪੁੱਤਾਂ ਬਰਾਬਰ ਦੀ। ਤੁੰਬਾ ਆਰ ਵੱਜੂਗਾ, ਤੁੰਬਾ ਆਰ ਵੱਜੂਗਾ, ਧੀਆਂ ਬਾਝੋਂ ਸੰਸਾਰ ਚੱਲੂਗਾ, ਧੀਆਂ ਬਾਝੋਂ। ਹਰੇ ਹਰੇ ਪੂਤਨੇ ਦੀ ਚਟਨੀ ਬਣਾਵਾਂਗੇ, ਹਰੇ ਹਰੇ ਪੂਤਨੇ ਦੀ ਚਟਨੀ ਬਣਾਵਾਂਗੇ, ਛਾਵੇਂ ਬਹਿ ਕੇ ਖਾਵਾਂਗੇ।
ਮੇਰਾ ਨਾਮ ਹਰਜਿੰਦਰ ਕੌਰ, ਮੈਂ ਪਿੰਡ ਬਾਊਪੁਰ ਕਦੀਮ ਤੋਂ ਆਂਗਣਵਾੜੀ ਵਰਕਰ ਹਾਂ। ਮੈਂ ਧੰਨਵਾਦ ਕਰਦੀ ਹਾਂ ਸਾਡੇ ਡਿਪਾਰਟਮੈਂਟ ਦਾ, ਜਿਹੜੇ ਕਿ ਹਰ ਸਾਲ ਧੀਆਂ ਦੀ ਲੋਹੜੀ ਜਿਹੜੀ ਕਿ ਇਸੇ ਹੀ ਤਰ੍ਹਾਂ ਧੂਮਧਾਮ ਨਾਲ ਮਨਾਉਂਦੇ ਨੇ। ਮੈਂ ਧੀਆਂ ਦੇ ਸੰਦਰਭ ਵਿੱਚ ਦੋ ਲਾਈਨਾਂ ਬੋਲਾਂਗੀ ਕਿ ਧੀਆਂ ਹੁੰਦੀਆਂ ਨੇ ਨੀਹਾਂ ਘਰ ਦੀਆਂ, ਕਿ ਧੀਆਂ ਹੁੰਦੀਆਂ ਨੇ ਨੀਹਾਂ ਘਰ ਦੀਆਂ, ਕਿ ਇਹਨਾਂ ਨੀਹਾਂ ਨੂੰ ਹੀ ਢਾਹ ਦਿਓਗੇ। ਕਿੰਜ ਉਸਾਰੋਗੇ ਮੰਜ਼ਲ, ਕਿੰਜ ਉਸਾਰੋਗੇ ਮੰਜ਼ਲ ਰਿਸ਼ਤਿਆਂ ਦੇ ਫਲਸਫੇ ਦੀ, ਜੇ ਧੀਆਂ ਹੀ ਮਾਰ ਮੁਕਾ ਦਿਓਗੇ, ਜੇ ਧੀਆਂ ਹੀ ਮਾਰ ਮੁਕਾ ਦਿਓਗੇ। ਸੋ ਛੋਟਾ ਜਿਹਾ ਸੰਦੇਸ਼ ਹੈ ਕਿ ਧੀਆਂ ਬਿਨਾਂ ਰਿਸ਼ਤਿਆਂ ਦਾ ਫਲਸਫਾ ਅੱਗੇ ਨਹੀਂ ਵਧਾਇਆ ਜਾ ਸਕਦਾ। ਸੋ ਧੀਆਂ ਤੇ ਮਾਣ ਕਰੋ, ਧੀਆਂ ਨੂੰ ਵੀ ਪੁੱਤਰਾਂ ਦੇ ਸਮਾਨ ਰੱਖੋ। ਧੰਨਵਾਦ।
ਸਾਡੇ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਡਾ ਵਿਭਾਗ ਜਿਹੜਾ ਹੈਗਾ ਸਮਾਜਿਕ ਤੇ ਇਸਤਰੀ ਬਾਲ ਵਿਕਾਸ ਦੇ ਸਹਿਯੋਗ ਦੇ ਨਾਲ ਧੀਆਂ ਦੀ ਲੋਹੜੀ ਆਪਾਂ ਜਿਹੜੀ ਬਲਾਕ ਲੈਵਲ ਤੇ ਅੱਜ ਇੱਥੇ ਮਨਵਾਈ ਗਈ ਹੈ। ਤੇ ਇਹ ਸਾਡਾ ਧੀਆਂ ਦੀ ਲੋਹੜੀ ਇਸ ਲਈ ਮਨਾਈ ਜਾਂਦੀ ਹੈ ਕਿ ਜਿਹੜਾ ਸਾਡਾ ਸਮਾਜ ਦੇ ਵਿੱਚ ਇੱਕ ਮਾਈਂਡਸੈਟ ਹੈਗਾ ਕਿ ਧੀਆਂ ਨੂੰ ਜਿਹੜਾ ਅ, ਘੱਟ ਸੋਚਿਆ ਜਾਂਦਾ ਹੈ, ਉਹ ਬਦਲਾਅ ਲਈ ਜਿਹੜੀ ਹੈਗੀ ਆ ਧੀਆਂ ਦੀ ਲੋਹੜੀਆਂ ਦਾ ਕ੍ਰਮ ਜਿਹੜਾ ਵਾਰ ਆਪਾਂ ਜਾਂ ਪੂਰੇ ਸਾਲ ਇਹ ਤੋਂ ਕਰਦੇ ਹਾਂ ਤੇ ਧੀਆਂ ਦੀ ਲੋਹੜੀ ਸਪੈਸ਼ਲੀ ਆਪਾਂ ਜਿਹੜਾ ਹੈ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ। ਤੇ ਨਾਲੋਂ ਨਾਲ ਹੀ ਸਾਡੇ ਮੈਂ ਕਲੱਬ ਦਾ ਵੀ ਬੜਾ ਧੰਨਵਾਦ ਹੈ ਕਿ ਇਹਨਾਂ ਨੇ ਜਿਹੜੀ ਬੱਚਿਆਂ ਦੇ ਲਈ ਸਮਾਨ ਸਮੂਨ ਦਿੱਤਾ ਹੈ ਉਹਨਾਂ ਲਈ, ਉਹਦੇ ਮੈਂ ਬਹੁਤ ਬਹੁਤ ਧੰਨਵਾਦ ਹੈ। ਇਦਾਂ ਹੀ ਅਗਰ ਸਾਰੀਆਂ ਐਨਜੀਓ ਤੇ ਹੋਰ ਚੀਜ਼ਾਂ ਨਾਲ ਮਿਲ ਕੇ ਅਗਰ ਆਪਾਂ ਇਸ ਚੀਜ਼ ਨਾਲ ਚੱਲਦੇ ਰਹੀਏ ਤੇ ਆਪਣਾ ਜਿਹੜਾ ਅ, ਅ, ਲੋਕਾਂ ਦਾ ਰਵੱਈਆ ਧੀਆਂ ਦੇ ਪ੍ਰਤੀ ਉਹ ਬਦਲਦਾ ਰਹੇਗਾ।
ਅੱਜ ਸਮਾਜ ਸੁਰੱਖਿਆ ਸ- ਅਹ ਬਾਲ ਵਿਕਾਸ ਵਿਭਾਗ ਵੱਲੋਂ ਅੱਜ ਜਿਹੜੀ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈਗਾ। ਇਹ ਧੀਆਂ ਤੇ ਅਹ, ਪੁੱਤਰਾਂ ਨੂੰ ਇੱਕ ਸਮਾਨ ਜਿਹੜਾ ਹੈਗਾ ਲੋਹੜੀ ਮਨਾਈ ਜਾਣੀ ਚਾਹੀਦੀ ਹੈਗੀ ਆ। ਤੇ ਰੋਟਰੀ ਕਲੱਬ ਸੁਲਤਾਨਪੁਰ ਲੋਧੀ ਗੋਲਡ ਵੱਲੋਂ ਜਿਹੜਾ ਹੈਗਾ ਇਹੋ ਜਿਹੇ ਜਿਹੜੇ ਸਮਾਜਿਕ ਸੁਰੱਖਿਆ ਜਿਹੜੇ ਜਿਹੜੇ ਉਪਰਾਲੇ ਹੈਗੇ, ਉਹਨਾਂ ਨੂੰ ਹਮੇਸ਼ਾ ਸਹਿਯੋਗ ਕਰਦਾ ਰਹਿੰਦਾ ਹੈਗਾ। ਤੇ ਮੈਂ ਜਿਹੜਾ ਹੈਗਾ ਸਮਾਜ ਸੁਰੱਖਿਆ ਬ- ਬਾਲ ਵਿਕਾਸ ਵਿਭਾਗ ਆ, ਉਹਨੂੰ ਵਧਾਈ ਦਾ ਪਾਤਰ ਹੈ ਜਿਨ੍ਹਾਂ ਨੇ ਇੰਨਾ ਅਹ, ਸ਼ਲਾਘਾਯੋਗ ਉਪਰਾਲਾ ਕੀਤਾ ਹੈਗਾ। ਧੰਨਵਾਦ।